ਨਾਨੀ ਤਾਂ ਫਿਰ ਨਾਨੀ ਆ ਨਾ, ਉਹਦੇ ਬਿਨਾਂ ਤਾਂ ਚਾਹ ਨਹੀਂ ਸਵਾਦ ਲੱਗਦੀ।
ਮੈਂ ਇਹਨੂੰ ਕਿਹਾ ਸੀ, ਕਹਿੰਦਾ ਨਹੀਂ ਮੇਰਾ ਤੇ ਜੀ ਲੱਗੂਗਾ ਲੱਗੂਗਾ।
ਆ
ਓਏ ਆ ਫੜੀ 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 ਫੜੀ। ਨਹੀਂ ਤੂੰ ਦਹੀਂ ਦੂਈ ਸਾਫ਼ ਕਰ ਲਾ।
ਹੁਣ ਤੁਸੀਂ ਧਿਆਨ ਨਾਲ।
ਹਨਾ ਆ ਕੇ ਹੋਇਆ ਰਾਹ 'ਚ ਤੰਗ ਨਹੀਂ ਕੀਤਾ।
ਲਓ ਵੀ ਵੀਰੇ, ਕੱਢੀਏ ਸੀਟ।
ਇੱਕ ਮਿੰਟ ਬਸ।
ਵੀਰੋ ਨਹੀਂ ਥੋੜੇ ਜਿਹੇ ਇਮੋਸ਼ਨਲ, ਕੁਛ ਨਹੀਂ ਹੁੰਦਾ।
ਹੂੰ ਹੂੰ
ਵੀਰਾ ਕਹਿੰਦਾ ਸਾਡੇ ਦਿਨ ਲੰਮੇ ਹੋ ਜਾਣੇ, ਸਹੀ ਗੱਲ ਆ। ਮਾਤਾ ਨਾਲ ਰੌਣਕ ਲਾਈ ਰੱਖਦੇ ਤੇ ਹੁਣ ਦਿਨ ਲੰਮੇ ਹੋਣੇ ਹੀ ਆ।
ਆ ਪਰਾਂ ਕਰੋ ਯਾਰ।
ਸੀਟ ਆ ਯੂ ਵੀ ਪੁੱਤ, ਆ ਤੂੰ ਫੋਨ ਫੜ, ਮੈਂ ਹੀ ਲਾਉਣੇ ਸੀਟ। ਆ ਫੜ, ਇਹ ਕੱਢ ਹੀ ਦਈਏ ਆਪਾਂ, ਮੁੱਢੋਂ ਹੀ ਪੜ ਦਈਏ।
ਹਾਂ, ਨਿਕਲ ਆਉਣੀ ਆ ਫਿਰ, ਨਿਕਲ ਆਈ ਬਸ ਇੰਨਾ ਕੰਮ ਆ। ਹਾਂ, ਉਹ ਚੱਕ ਉਧਰੋਂ, ਚੱਕ ਚੱਕ, ਰੁਕ ਜਾ।
ਲੱਗੀ ਆ ਉੱਥੇ ਦੇ ਹਿਸਾਬ ਨਾਲ।
ਉਹ ਸੀਟ ਗਾਂਹ ਕਰ ਅੱਗੋਂ। ਹਾਂ ਵੀ ਜੁਬੀ, ਕਿਵੇਂ ਆ? ਤੇਰਾ ਨਾਨੀ ਬਿਨਾਂ ਲੱਗੂ ਦਿਲ?
ਜੀ। ਨਾ।
ਹੈਂ? ਤੇਰਾ ਲੱਗ ਜਾਣਾ ਭਰਾਵਾ।
ਨਹੀਂ ਲੱਗਣਾ।
ਨਾ, ਨਾਨੀ ਤਾਂ ਫਿਰ ਨਾਨੀ ਆ ਨਾ, ਉਹਦੇ ਬਿਨਾਂ ਤਾਂ ਚਾਹ ਨਹੀਂ ਸਵਾਦ ਲੱਗਦੀ। ਤਾਂ ਨੂੰ ਮੇਰਿਆਂ ਨੂੰ ਚੱਕ, ਮੇਰਿਆਂ ਨੂੰ ਚੱਕ, ਇਹਨੂੰ ਬਰਾਬਰ ਕਰ ਪਿੱਛੋਂ, ਚੱਕ ਕੇ ਬਰਾਬਰ ਕਰ। ਹੁਣ ਕੱਢ ਇਹਨੂੰ। ਤਾਂ ਨੂੰ ਚੱਕ, ਤਾਂ ਨੂੰ,
ਤਾਂ ਵੀ ਚੱਕਦਾ ਮੈਂ ਆਵੇ,
ਤਾਂ ਨੂੰ ਚੱਕ।
ਚੱਕੀ ਨਹੀਂ ਜਾਂਦੀ।
ਹੋ ਗਈ ਬਾਹਰ ਆਣ। ਆ ਜਾ ਉੱਪਰ ਆ, ਉੱਪਰ। ਲਓ ਬਈ, ਆ ਸਕਾਰਪੀਓ ਦਾ ਇੱਕ ਸੋਖ ਆ, ਬੜਾ ਵੱਡਾ ਸੋਖ ਆ ਇਹਦਾ।
ਸੀਟ ਸੀਟ ਰਿਮੂਵ ਵੀ ਹੋ ਜਾਂਦੀ।
ਹਾਂ, ਲਓ ਜੀ ਮਿੱਤਰੋ,
ਇਹਨੂੰ ਆਪਾਂ ਚੱਜ ਦੀ ਥਾਂ ਤੇ ਰੱਖੀਏ ਕਿਤੇ।
ਹੁਣ ਚੱਕ
ਆਹ ਲੈ, ਕਿੱਥੇ ਰੱਖੀਏ, ਕਿੱਥੇ ਨਹੀਂ?
ਚਲਾ ਜਾ, ਆ ਜਾ
ਹਾਂ, ਅੰਦਰ ਨਾ ਰੱਖ ਸੋਫੇ ਵਾਲੇ, ਐਵੇਂ ਖਰਾਬ ਹੋਊਗੀ। ਹੋਰ ਕੁੱਤੇ ਕੱਤੇ ਸੀਟ ਪਾੜ ਖੋਲ ਕੇ ਪਾੜ ਨਾ ਦੇਣ ਕਦੇ।
ਇੱਧਰ ਆ। ਨਹੀਂ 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 ਨਹੀਂ, ਕਿਤੇ ਵੀ ਆ ਇਹ ਕੱਲ ਨੂੰ ਰੱਖ ਲੈਣੀ ਆ।
ਬਸ ਫਿਰ ਠੀਕ ਆ। ਆਪਣੀ ਘਾਲੋਂ ਵੀ ਬੜੀ ਹੁੰਦੀ ਨਾ ਜਿਹੜੀ ਮਹੀਨਾ ਮਹੀਨਾ ਬਸ ਨਹੀਂ ਰੱਖ ਦਿੰਦੀ।
ਨਹੀਂ ਨਹੀਂ, ਰੱਖ ਲੈਣੀ ਹੁਣ ਹੁਣ ਇੱਥੇ ਆ ਦੇ। ਲੈ ਮਿੱਤਰਾ, ਸੀਟ ਕੱਢਤੀ ਆ।
ਹੁਣ ਆਪਾਂ ਲ- ਸਮਾਨ ਕਰ ਦਈਏ।
ਚਲ ਉੱਠ ਫਿਰ, ਮੈਂ ਨਹਾ ਕੇ ਆਵਾਂ।
ਮੁੰਡੇ ਕਰਕੇ ਬਹਿ ਗਈਆਂ ਉਹ।
ਮਾਤਾ ਹੋ ਜੋ ਰੈਡੀ, ਸਵਾ ਪੰਜ ਹੋ ਗਿਆ, ਹੋ ਜੋ ਰੈਡੀ।
ਚੁੱਪ ਕਰੋ ਗੁਰੂ।
ਮੰਮੀ ਨਾ ਬੰਦਾ ਪੁੱਤਰ ਚੁੱਪ ਕਰਾ, ਉਹਨੂੰ ਵੀ ਕਰਾ।
ਹਾਂ ਬਾਈ, ਕੋਈ ਨਹੀਂ। ਹਾਂ, ਆ ਉਧਰ।
ਦੋ ਤਿੰਨ ਚੁੱਪ ਕਰਾ ਲਿਆ, ਉਹਨੂੰ ਕਰਾਇਆ ਨਹੀਂਗਾ।
ਮੈਂ ਇਹਨੂੰ ਕਿਹਾ ਸੀ, ਕਹਿੰਦਾ ਨਹੀਂ ਮੇਰਾ ਤੇ ਜੀ ਲੱਗੂਗਾ ਲੱਗੂਗਾ।
ਆ
ਤੇ ਮੈਂ ਕਿਹਾ ਰੋਣਾ ਤੂੰ ਸਾਰਿਆਂ ਨਾਲੋਂ ਜ਼ਿਆਦਾ ਹੈਗਾ।
ਨਹੀਂ ਲੱਗਣਾ ਮਾਤਾ, ਨਹੀਂ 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 ਲੱਗਣਾ, ਨਹੀਂ ਲੱਗਣਾ, ਨਹੀਂ ਜੀ ਲੱਗਣਾ।
ਨਾ ਬਸ।
ਤੁਹਾਡੇ ਬਿਨਾਂ ਕਿੱਥੇ ਜੀ ਲੱਗਣਾ?
ਹਾਂ,
ਤੁਹਾਡੇ ਨਾਲ ਤਾਂ ਘਰ ਆ ਸਾਰਾ।
ਚੁੱਪ ਕਰ। ਕੋਈ ਨੀ, ਜੇ ਤੇਰਾ ਬਣ ਜਾਂਦਾ ਮੈਂ ਤੈਨੂੰ ਨਾਲ ਹੀ ਲੈ ਜਾਣਾ। ਕੋਈ ਨੀ, ਆਪਾਂ ਕੈਨੇਡਾ ਨੂੰ ਚੱਲਾਂਗੇ ਮੁੜ ਕੇ ਇਕੱਠੇ।
ਹਾਂ,
ਆਹੋ, ਐਵੇਂ ਨਾ ਕਰੀ ਜਾ।
ਨਹੀਂ ਨਹੀਂ, ਸਾਰਿਆਂ ਦੀ ਵੀਜ਼ੇ ਲਵਾ ਦੇਣੇ ਮੈਂ, ਸਾਰਿਆਂ ਨੂੰ ਲੈ ਜਾਣਾ ਉੱਧਰ, ਪੀਜ਼ਾ ਬਣਾ ਲੈਣਾ ਉੱਧਰ।
ਕੋਈ ਨੀ, ਦੋ ਮੈਂ ਕਿਹੜਾ ਸਦਾ ਲਈ ਚੱਲੀ ਆ, ਦੋ ਮਹੀਨਿਆਂ ਲਈ ਚੱਲੀ ਆ।
ਹਾਂ,
ਓਨਲੀ ਟੂ ਮੰਥਸ।
ਹੈਂ, ਫੇਰ ਮੁੜ ਕੇ ਮੈਨੂੰ ਵੀ ਰਵਾਏਗਾ।
ਦੋਵਾਂ ਮਹੀਨੇ ਬਾਅਦ ਆ ਜਾਣਾ।
ਆਹੋ,
ਏਅਰਪੋਰਟ ਲਾ ਲਾ, ਤੁਹਾਡੇ ਆਵਾਜ਼ ਆੜਾ ਆੜਾ ਆਉਂਦੀ ਪਈ।
ਅਗਲੇ ਸਾਰੇ ਆਂਦੇ ਸੀ ਨਾ, ਕਹਿੰਦੇ ਸੀ ਸਾਰੇ ਆਂਦੇ ਗੁੱਗੂ ਦਾ ਨੀ ਜੀ ਲੱਗਣਾ।
ਨਹੀਂ ਲੱਗਣਾ, ਵਾਕਈ ਨਹੀਂ ਲੱਗਣਾ
ਚੁੱਪ ਕਰ, ਚੁੱਪ ਚੁੱਪ, ਰੋਈ ਦਾ ਨੀਗਾ।
ਬਾਈ। ਕੋਈ ਨਹੀਂ, ਹੌਸਲਾ ਰੱਖੋ, ਤੁਹਾਡੇ ਨਾਲ ਤਾਂ ਘਰ ਆ
ਓ
ਹਾਂ, ਤੇਰੇ ਤੇ ਤਾਂ ਜ਼ਿੰਮੇਵਾਰੀ ਸਾਰੀ।
ਮਗਰੋਂ ਸਾਰਾ। ਯਾਰ ਤੁਹਾਡੀ ਤਾਂ ਬਾਈ ਜ਼ਿੰਮੇਵਾਰੀ ਸਾਰੀ ਮਗਰੋਂ।
ਚੁੱਪ।
ਵੀਰੇ,
ਕੋਈ ਨੀ, ਫੋਨ ਤੇ ਲੜ ਲਿਆ ਕਰਾਂਗੇ ਬਥੇਰਾ ਆਪਾਂ
ਆਹੋ, ਰੋਜ਼ ਵੀਡੀਓ ਕਾਲ ਤੜਕੇ
ਹੋਰ।
ਵਾਧੂ, ਰੋਜ਼ ਵੀਡੀਓ ਕਾਲ ਤੇ। ਚੰਗਾ।
ਗੁੱਡ ਮਾਰਨਿੰਗ ਤੜਕੇ ਵੀਡੀਓ ਕਾਲ ਤੇ ਕਰੂਗੀ ਰੋਜ਼।
ਆਹੋ,
ਚੁੱਪ ਕਰੋ।
ਹੂੰ।
ਚੁੱਪ ਕਰ।
ਹੌਸਲਾ ਕਰ।
ਆ ਆ ਆ ਰੱਖੀ ਦੇ ਮਾਤਾ, ਇਹ ਤਾਂ ਵੈਸੇ ਹੀ ਪਏ ਹਨਾ।
ਇਹ ਹੱਥ ਚ ਨਹੀਂ ਜਾਣੇ ਨਾਲ ਜਿਵੇਂ
ਅੱਛਾ, ਨਾ ਹੱਥ ਨਹੀਂ ਜਾਣੇ ਆ। ਚੱਲ ਜੂ ਪੁੱਤ।
ਗੁੱਗੂ ਆਵਾਜ਼ ਦੇਈ ਉੱਥੋਂ।
ਚੱਲ ਵੀ ਜਸਪਾ, ਓ ਤੇਰੀ ਅੱਗੇ ਓਏ ਆ ਫੜੀ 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 ਫੜੀ।
ਮੈਂ ਇਹਨੂੰ ਕਹਿੰਦਾ ਉਹ ਵੀ ਰੇੜ ਦੇਣੇ।
ਉਹ ਤੁਸੀਂ ਚਲੋ ਉਧਰ, ਤੂੰ ਹਜੇ ਤੇਰਾ ਕੋਈ ਕੰਮ ਨਹੀਂ। ਬਾਅਦ ਚੋਂ ਬਾਅਦ ਚੋਂ ਲੱਦਣ ਲੱਗੇ ਇਹਨਾਂ ਨੂੰ, ਬਾਅਦ ਚੋਂ ਏਅਰਪੋਰਟ ਤੇ ਫੜਾਵਾਂਗੇ ਤੁਹਾਨੂੰ, ਹੁਣ ਨਹੀਂ ਅਜੇ ਏਅਰਪੋਰਟ ਤੇ ਨਹੀਂ। ਚੱਲ ਚੰਗਾ। ਚਲੋ ਚਲੋ, ਹੁਣ ਕਾ ਪਰਾਂ ਕਰ ਲਾ।
ਪਿੱਛੇ ਕਰ ਲੈ ਜਾਣ।
ਪਿੱਛੇ ਕਰ ਲਾ। ਚੱਲ ਲੱਦ।
ਕਿਵੇਂ ਰੱਖੀ? ਮੇਰੇ ਤਾਂ ਸਿੱਧੇ ਕਰ ਦਈਏ।
ਸਿੱਧੇ ਕਰਦੇ ਆ, ਖੜੇ ਨਾ ਕਰ, ਖੜੇ ਕਰਕੇ ਔਖਾ ਹੋਊ ਕੰਮ।
ਐ ਰੱਖੀਏ?
ਹਾਂ।
ਨਹੀਂ, ਸਿੱਧੇ ਰੱਖੀਏ।
ਆ ਆ ਵੀ ਰੱਖਣਾ।
ਐ ਨਹੀਂ, ਐ ਨਹੀਂ, ਐ
ਐਂ ਤਾਂ ਲੰਮੇ ਨਹੀਂ ਆਉਣੇ, ਰੁਕ ਜਾ, ਮੈਂ ਰਖਾਉਣਾ। ਲੈ ਵੀ ਮਿੱਤਰਾ, ਫਾਈਨਲ ਸੈਟਅਪ
ਹੋ ਗਿਆ ਕੰਮ।
ਰੱਖ ਦੇ।
ਸਾਰਾ ਸੈੱਟ।
Yes yes.
Okay.
ਜਮਾ ਓਕੇ।
Done done done. ਕਰ ਦਈਏ ਬੰਦ?
ਓਕੇ ਰਿਪੋਰਟਾਂ ਜਮਾ ਐ ਲੱਦਿਆ ਗਿਆ ਸਮਾਨ।
ਨੈਟ ਤੇ ਪਾਉਣੀ।
ਹਾਂ ਨਾ, ਬਾਰੀ ਖੋਲ, ਬਾਰੀ ਖੋਲ। ਲੱਗ ਗਿਆ। ਲਓ ਜੀ, ਹੁਣ ਚੱਲਦੇ ਆਂ ਜੀ। ਬਹਿ ਗਏ ਵਿੱਚ?
ਬਹਿ ਗਏ, ਬਹਿ ਗਏ।
ਜਾਂਦੇ ਜਾਂਦੇ ਪਿੱਛੇ ਵੇਖੀ ਚੱਲ ਚੱਲ ਚੱਲ, back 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 back, ਚੱਲ ਚੱਲ।
ਆਲਟੋ ਖੜੀ, ਆਲਟੋ ਆਲਟੋ।
ਆਲਟੋ ਬਾਹਰ ਖੜੀ ਆ ਜੇ।
ਹਾਂ, ਉਹਨੂੰ ਹੀ ਖਿਲਾ ਲਿਆ ਫਿਰ।
ਲੌਕ ਖੋਲ ਦੇ। ਚੱਲ ਵੀ, ਬੈਗ ਬੂਗ ਲੈ ਲਿਆ?
ਬੈਗ ਬੁੱਗ ਲੈ ਲਿਆ। ਹੁਣ ਤੁਸੀਂ ਧਿਆਨ ਨਾਲ।
ਦਹੀਂ ਦੂਈ ਦਹੀਂ ਦੂਈ ਸਾਫ਼ ਕਰ ਲਾ। ਹੂੰ ਹੂੰ ਬਸ ਤੁਸੀਂ ਅੰਦਰ ਇੱਕ ਜਾਣਾ ਚੱਲ ਜਿਓ, ਜਿਵੇਂ ਹੋ ਸਕੇ ਅੰਦਰ। ਬਸ ਸਹੀ, ਅਸੀਂ ਪੂਰੇ ਪੂਰੇ ਪੌਣੇ ਕੁ ਅੱਠ ਵਜੇ ਐਂਟਰ ਹੋਵਾਂਗੇ ਨੇੜੇ ਏਅਰਪੋਰਟ ਤੋਂ। ਬਸ ਉੱਥੇ, ਹਾਂ, ਉੱਥੇ ਰੁਕ ਜਾਂਗੇ। ਓਕੇ ਓਕੇ ਸ਼ਾਹ ਜੀ।
ਛੇ ਤਾਂ ਵੱਜ ਗਏ ਆ।
ਤੇ ਲਓ ਵੀ ਮੰਮੀ ਹੋਣੀ ਉਤਰ ਚੁੱਕੇ ਆ ਤੇ ਗੱਗੂ ਹੋਣੀ ਮੰਮੀ ਹੋਣਾ ਦਾ ਸਮਾਨ ਸੈੱਟ ਕਰਦੇ ਹੋਏ, ਤੇ ਜਸਪਾਲ ਨੂੰ ਕਿਹਾ ਵਾ ਕਿ ਭਾਈ ਤੂੰ ਮਾੜਾ ਜਿਹਾ ਸਮਾਨ ਬਾਹਰ ਕੱਢ, ਕਿਉਂਕਿ ਮੈਂ ਇੱਥੇ ਹੈ ਨਹੀਂਗਾ, ਮੈਂ ਹਾਲੇ ਆਉਣਾ ਪਿਆ ਪਿੱਛੋਂ, ਅਸੀਂ ਲੇਟ ਆ ਥੋੜ੍ਹੇ ਜਿਹੇ। ਤੇ ਜਸਪਾਲ ਹੋਣੀ ਹੁਣ ਸਮਾਨ ਕੱਢੀ ਜਾਂਦੇ ਆ। ਆਹ ਧੌਣਾਂ ਦੇ ਇਹਨਾਂ ਦੇ ਕੁਸ਼ਨ ਜਿਹੇ ਕੱਢਤੇ ਬਾਹਰ, ਜਿਹਨੇ ਇਹਨਾਂ ਨੇ ਧੌਣਾਂ ਨੂੰ ਆਪਦੀਆਂ ਲਾਉਣੇ ਆ ਰੈਸਟ ਕਰਨ ਵਾਸਤੇ। ਤੇ ਗੱਗੂ ਇੱਥੇ ਥੋੜ੍ਹਾ ਜਿਹਾ ਇਮੋਸ਼ਨਲ ਆ, ਗੱਗੂ ਮਾੜਾ ਜਿਹਾ ਵੀ ਦਿਲ ਜਿਹਾ ਨਹੀਂ ਲਾ ਰਿਹਾ ਵੀ ਮਾਤਾ ਚੱਲੀ ਆ, ਭਲਾ ਚੱਲੀ ਦੋ ਮਹੀਨਿਆਂ ਵਾਸਤੇ ਹੀ ਆ, ਪਰ ਉਹਦਾ ਨਹੀਂ ਵਾਕਈ ਦਿਲ ਨਹੀਂ ਲੱਗਣ ਦਿਆ। ਤੇ ਜਸਪਾਲ ਦਾ ਵੀ ਔਖਾ ਕੰਮ ਆ, ਇਹਨੂੰ ਕਦੇ ਚਾਬੀ ਨਹੀਂ ਲੱਭਦੀ, ਕਦੇ ਕੋਲ ਨਹੀਂ ਲੱਭਦਾ। ਤੇ ਮੰਮੀ ਜੀ ਵੀ ਸੋਚਣ ਡਏ ਆ ਥੋੜ੍ਹਾ।
ਹੈ ਮੋਟੇ ਆਵਾ ਵੇਲਾ ਮਗਰੋਂ ਕਿੰਨੀ ਸਪੀਡ ਨਾਲ ਆਇਆ ਆਪਾਂ ਨਾ ਵੀ ਲੇਟ ਨਾ ਹੋਈਏ, ਲੇਟ ਨਾ ਹੋਈਏ। ਆ ਵੇਲਾ
ਮੌਕੇ ਤੇ ਆ ਕੇ ਹੋ ਗਿਆ। ਹਾਂ ਬਈ, ਸਾਢੇ ਸੱਤ ਹੋ ਗਏ।
ਪਰ ਅੰਮ੍ਰਿਤਸਰ ਪਹੁੰਚਾਤਾ ਬਾਈ, ਹੈ ਅੰਮ੍ਰਿਤਸਰ ਪਹੁੰਚਾਤਾ ਆਪਾਂ ਨੂੰ ਹਨਾ। ਆ ਕੇ ਹੋਇਆ ਰਾਹ 'ਚ ਤੰਗ ਨਹੀਂ ਕੀਤਾ। ਤੂੰ ਕੋਈ ਕਹਿਣਾ ਹੈ?
ਜਿੰਨੀ ਕੁ ਸਾਲੀ ਭਿਆਈ ਉਹਨਾਂ ਗਏ
ਤੂੰ ਕੋਈ ਕਹਿਣਾ ਚਾਹੇਗਾ? ਤੂੰ ਕੋ ਓਏ ਹੋਏ ਓਏ ਹੋਏ, ਉਹਦਾ ਪੰਪ ਭਰਦੇ ਨੀ ਪਿਆ ਮੈਨੂੰ ਲੱਗਦਾ
ਹਾਂਜੀ, ਕਾਲੀ ਅੱਗੇ ਟੋਏ ਅਸੀਂ ਮਰ ਗਏ ਨਹੀਂ ਹੋਏ। ਸਾਡਾ ਪੈਟੇ ਹੋ ਗਿਆ ਟਾਇਰ ਪੈਂਚਰ ਮੋਏ ਉਹਦੇ ਨੂੰ ਮਾਰਿਆਂ ਚੜ ਜਾਣਾ।
ਉਹਦਾ ਜਰਾ ਜਰਾ ਆਪਣਾ ਹਵਾ ਬਾਬਾ ਹੱਥ ਵਾਲਾ ਪੰਪ ਨਹੀਂ ਤੁਹਾਡੇ ਕੋਲੇ?
ਚਲੋ ਜੀ ਘਰ ਐ ਨਾ ਡਿਜੀਟਲ ਇੰਡੀਆ ਬੜੇ ਬੜੇਗਾ ਇੰਡੀਆ ਤभी ਤਾਂ ਟਾਇਰ ਪੈਂਚਰ
ਹਾਂ, ਡਿਜੀਟਲ ਇੰਡੀਆ ਬੜੇਗਾ, ਇੰਡੀਆ ਵਧੇਗਾ ਇੰਡੀਆ। ਚਲੋ ਕੋਈ ਗੱਲ ਨਹੀਂ, ਬਾ ਭਰ ਲੈਣੀ ਹਵਾ, ਪਰ ਹਵਾ ਭਰੀਜ ਨਹੀਂ ਰਹੀ ਮੇਰੇ ਵੀਰੋ, ਭਰ ਨਹੀਂ ਰਿਹਾ,
ਭਰੂਗਾ, ਟਾਈਮ ਲੱਗੂਗਾ ਜੇ।
ਟਾਈਮ ਲਊਗਾ ਨਾ। ਲੈ ਟ੍ਰੈਫਿਕ ਹੋਣੇ ਯਾਰ, ਅਸੀਂ ਕੀ ਕਰੀਏ? ਰੇੜੀ ਨਾ ਥੋੜਾ ਹੋਣਾ ਸੀ ਯਾਰ ਗੱਡੀ ਦੱਸ।
ਉੱਠ ਪੈਣਾ ਵਾ।
ਉੱਠ ਪੂ, ਚਲੋ ਫਿਰ ਕੋਈ ਗੱਲ ਨਹੀਂ, ਮਿਲਦੇ ਆ ਏਅਰਪੋਰਟ ਤੇ ਜਾ ਕੇ ਮਿੱਤਰੋ।
ਉੱਠ ਪਿਆ ਬਈ, ਉੱਠ ਪਿਆ, ਗਿਆਰਾਂ ਪੰਜ ਸਾਢੇ ਗਿਆਰਾਂ।
ਉੱਠ ਪਿਆ ਉੱਠ ਪਿਆ ਉੱਠ ਪਿਆ, ਸਾਢੇ ਗਿਆਰਾਂ ਹੋ ਗਿਆ।
ਵਧਾ ਦਈਏ, ਉਹ ਵਧਾ ਦਈਏ ਜੀ ਫਿਰ ਜ਼ਿਆਦਾ ਕਰ ਦਈਏ।
ਚਲੋ ਆਜੋ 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 ਮਿੱਤਰੋ। ਮਿੱਤਰੋ ਕਹਿੰਦੇ ਆਏ ਆਪਾਂ, ਆਏ ਆਪਾਂ ਸੈਮ ਬਰਾੜ ਦੀ ਕਰੂਜ਼ ਤੇ, ਤੇ ਹੁਣ ਵੇਖ ਲੈ ਕਿਸਮਤ ਦੀਆਂ ਗੱਲਾਂ।
ਟਾਇਰ ਪੈਂਚਰ ਹੋ ਗਿਆ ਤੇ ਹੁਣ ਨਾਲ ਹੀ ਭੁੰਡੀ ਲੈ ਕੇ ਅੱਗੇ ਪਹੁੰਚਦੇ, ਸਟਰਗਲ ਕਰਦੇ ਹੋਏ ਮੁੰਡੇ।
ਹਾਂ, ਐ ਨਹੀਂ ਸਟਰਗਲ ਨਹੀਂ ਛੱਡੀ, ਚਲੀ ਨਾ ਜਾਵੇ ਮਿਲਣਾ।
ਮਾਤਾ ਕਿਤੇ ਕੱਲੀ ਚਲੀ ਨਾ ਜਾਵੇ ਕਿਤੇ ਸਾਨੂੰ ਐ ਯਾਰ ਸਾਡੀ ਮਾਤਾ ਨੇ ਛੇਤੀ ਜਾਣਾ, ਮਾੜਾ ਜਿਹਾ ਖਿੱਚ ਕੇ ਲੈ ਜਾ ਭਾਉ ਮਹਾਰਾਜ ਡੀਕਨ ਨਹੀਂ ਵਿਚਾਰੀ ਸਾਨੂੰ।
ਹੋਰ ਬਈ ਉਹ ਤੇ ਖੜੇ ਹੋਏ ਆ ਉਹ ਹਨ। ਹਾਂ
ਤੁਹਾਡੀ ਸਾਲ ਦੇ ਬਰਾਬਰ ਤੇ ਜਾਣਾ ਬਈ।
ਓਏ ਹੋਏ ਕੀ ਹੋ ਗਿਆ?
ਭੈਣ ਦਾ ਯਾਰ
ਉਹ ਨਾ ਨਾ ਗਾਲੀ ਨਹੀਂ, ਗਾਲ ਨਹੀਂ, ਗਾਲ ਨਹੀਂ, ਬਲੌਗ ਚੱਲਣ ਡਿਆ।
ਭਾਉ ਮਾੜਾ ਜਿਹਾ ਉੱਡਣਾ ਗੇਰ ਪਾ ਦੇ ਇਹਦਾ ਭੈਣ ਚੋ ਪਹੁੰਚ ਗਏ ਦਵਾ ਦਵਾ, ਮਾਤਾ ਨੇ ਤੇ ਚੱਲ ਜਾਣਾ ਵਿਚਾਰੀ ਨੇ।
ਉੜਦਾ ਪਾ ਦੇ ਇਹਨੂੰ, ਇਹਨੂੰ ਬਣਾ ਦੇ।
ਬਾਅਦ ਚ ਯਾਰ ਉਹਨੇ ਦੋ ਮਹੀਨਿਆਂ ਬਾਅਦ ਮਿਲਣਾ ਵਿਚਾਰੀ ਨੂੰ, ਮਿਲ ਕੇ ਜਾਂਦੇ ਜਾਂਦੇ ਨੂੰ।
ਮਿਲ ਲਈਏ ਮਿਲ ਲਈਏ, ਸੱਚੀ ਗੱਲ ਆ ਕਿ
ਉਹੀ ਤਾਂ ਗੱਲ ਆ, ਆਖਰੀ ਜੱਫੀ ਰਹਿ ਗਈ ਸਾਡੀ ਭਰਾਵਾ ਹਲੇ ਤੇ।
ਇਹਨੇ ਦੋਵਾਂ ਚਲਾਉਣ ਕੌਣ ਡਿਆ? ਆ ਗਿਆ ਆ ਵਾਲਾ ਬਾਈ ਨਾਲ ਬੇਟਾ, ਬਾਈ ਚਲਾਉਣ ਡਿਆ, ਬਾਈ ਚਲਾਉਣ ਡਿਆ, ਬਾਈ ਨਾਲ ਬੈਠਾ।
ਬਾਈ ਚਲਾਉਣ ਦਿਆ ਵਾ ਤੇ ਬਾਈ ਨਾਲ ਬੈਠਾ ਵਾ। ਨਹੀਂ ਨਹੀਂ, ਬਾਈ ਆਹ ਚਲਾ ਚਲਾਉਣ ਦਿਆ।
ਚਲੋ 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 ਫਿਰ ਉੱਥੇ ਜਾ ਕੇ ਮਿਲਦੇ ਮਿੱਤਰੋ।
ਨਹੀਂ ਬਾਈ ਨਾਲ ਬਾਈ ਨਾਲ ਬੈਠਾ ਚਲਾਉਣ। ਹੋਰ ਕੀ ਕਰੀਏ, ਸਟਰਗਲ
ਬਹੁਤ ਸਟਰਗਲ ਤਗੜੇ ਲੈਵਲ ਦੀ ਚੱਲ ਰਹੀ ਆ, ਮਸਾਂ ਰਿਕਸ਼ਾ ਲੱਭਿਆ।
ਮਾਤਾ ਤੱਕ ਪਹੁੰਚਣ ਦੀ ਸਟਰਗਲ ਚੱਲ ਰਹੀ ਆ, ਲਾਈਫ ਦੀ ਸਟਰਗਲ ਨਹੀਂ, ਮਾਤਾ ਤੱਕ ਪਹੁੰਚਣ ਲਈ ਛੇਤੀ ਛੇਤੀ ਪਹੁੰਚੀਏ।
ਹਾਂ ਇਹ ਏਦਾਂ ਨਹੀਂ ਐ ਸੌਖਾ ਕਿਤੇ, ਵਾਕਈ ਸੌਖਾ ਕਿਤੇ। ਚਲੋ ਉੱਥੇ ਪਹੁੰਚ ਕੇ ਤੇ ਆਪਾਂ ਕਰਾਂਗੇ ਫਿਰ ਗੱਲਾਂ ਬਾਤਾਂ।
ਯੈਸ।
ਲੈ ਤੂੰ ਕੱਢ ਲਾ।
ਚਲੋ ਜੀ, ਮਾਤਾ ਹੋਣੀ ਬਾਏ ਬਾਏ। ਮਾਤਾ ਬਾਏ।
ਆਹ ਉਹਨੂੰ ਗੁੱਗੂ ਨੂੰ ਕਹਿ ਉੱਥੋਂ ਤੱਕ ਆ ਜਾ, ਆ ਜਾਓ ਉੱਥੋਂ ਤੱਕ।
ਆਵੇ ਆਵੇ ਆ ਗਏ ਗੱਗੂ ਵੀਰੇ।
ਫੋਨ ਕਿੰਨੇ ਪਰਸੈਂਟ ਆ?
ਬੰਦ ਨਾ ਹੋਵੇ, ਇਹਦੇ ਚ ਹੀ ਆ ਡਾਕੂਮੈਂਟ ਤੁਹਾਡੇ। ਇਮੀਗ੍ਰੇਸ਼ਨ ਹੋ ਗਈ, ਮੰਮੀ ਅੰਦਰ ਵੇਟਿੰਗ ਰੂਮ 'ਚ ਗਈ।
ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ ਤੇ ਬਹੁਤ ਬਹੁਤ ਧੰਨਵਾਦ। ਤੇ ਮਾੜਾ ਜਿਹਾ ਇਮੋਸ਼ਨਲ ਗੱਗੂ ਹੋ ਗਿਆ, ਚਲੋ ਰੋਣ ਲੱਗ ਪਿਆ ਤੇ ਚਲੋ ਕੋਈ ਗੱਲ ਨਹੀਂ, ਹੁੰਦਾ ਹੀ ਆ ਮਾਵਾਂ ਦਾ ਦੁੱਖ ਸਾਰਿਆਂ ਨੂੰ। ਤੇ ਭਲਾ ਮਾਂ ਜਾਵੇ ਹਫ਼ਤੇ ਵਾਸਤੇ, ਭਲਾ ਜਾਵੇ ਮਹੀਨੇ ਵਾਸਤੇ, ਭਲਾ ਜਾਵੇ ਸਾਲ ਵਾਸਤੇ, ਤੇ ਪਰ ਦੁੱਖ ਤਾਂ ਹੁੰਦਾ ਹੀ ਆ ਜਦ ਦੂਰ ਹੁੰਦੀ ਆ। ਤੇ ਹੁਣ ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਮਿਲਦੇ ਨੈਕਸਟ ਵਲੌਗ 'ਚ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਹਲੇ ਰਹਿ ਹੀ ਗਏ ਹਾਂ ਮਿਲਣ ਨਾਲੋਂ ਮੰਮੀ ਨੂੰ, ਤੇ ਟਾਇਰ ਨਾ ਪੈਂਚਰ ਹੁੰਦਾ ਤੇ ਮਿਲ ਲੈਣਾ ਸੀ ਟਾਈਮ ਨਾਲ ਜਾ ਕੇ। ਚਲੋ ਮਿਲਦੇ, ਬਾਏ ਬਾਏ, ਟਾਟਾ।